ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗਗਨਦੀਪ ਡਾਕਟਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਸੱਜਰ ਸੂਈ ਮੱਝ ਦਿਖਾਵਾਂਗੇ। ਦੁੱਧ ਮਿੱਤਰੋ ਫੁੱਲ ਤਿਆਰ ਹੈ, ਭਾਵੇਂ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਕੱਦ ਕਾਠ ਬੇਲ ਫੁੱਲ ਹੈ। ਇੱਕ ਮਿੱਤਰੋ ਸਿੰਗ ਦਾ ਕੈਪ ਵੀ ਲਿਆ ਵਾ ਤੇ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂਗੇ। ਥੋੜ੍ਹੇ ਜਿਹੇ ਮਗਰਲੇ ਥਣ ਮੋਟੇ ਆ ਤੇ ਦੁੱਧ ਫੇਰ ਆਪਾਂ ਕਹਿੰਦੇ ਬਹੁਤ ਸੋਹਣਾ ਤਿਆਰ ਕੀਤਾ। ਕਦੋਂ ਕੁ ਦੀ ਸੂਈ ਆ, ਕਿਹੜੇ ਸੀਮਨ ਦਾ ਜਿਹੜਾ ਬੱਚਾ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਤੇ ਲੇਵਾ ਮਿੱਤਰੋ ਫਿਰ ਆਪਾਂ ਕਹਿੰਦੇ ਦੀਂਦਾ ਹੈ ਨਹੀਂ, ਪਰ ਦੁੱਧ ਬਾਈ ਕਹਿੰਦਾ ਵੀ ਫੁੱਲ ਤਿਆਰ ਆ, ਭਾਵੇਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ। ਹਾਂਜੀ ਡਾਕਟਰ ਸਾਹਿਬ, ਕੀ ਹਾਲ ਚਾਲ ਆ?
ਕੀ ਹਾਲ ਆ ਬਾਈ? ਬਹੁਤ ਵਧੀਆ, ਧੰਨਵਾਦ।
ਠੀਕ ਹੈ ਸਿੱਧਾ ਵੀਡੀਓ ਆਪਾਂ ਕਈ ਪਾ ਦਿੰਗਾ ਤੇਰੇ ਘਰ ਹਨਾ,
ਹਾਂਜੀ, ਵਧੀਆ ਵਧੀਆ। ਹਾਂ, ਬਹੁਤ ਵੀਡੀਓ ਪਏ ਜੀ।
ਤੇ ਰਿਜ਼ਲਟ ਕਿੰਨਾ ਕੁ ਮਿਲ ਰਿਹਾ ਵੀਡੀਓ ਦਾ?
ਰਿਜ਼ਲਟ ਬਹੁਤ ਵਧੀਆ ਮਿਲਦਾ ਜੀ, ਪੂਰਾ ਵਧੀਆ ਰਿਜ਼ਲਟ ਮਿਲਦਾ ਜੀ।
ਵਧੀਆ ਮਿਲਦਾ, ਠੀਕ ਹੈ।
ਹਾਂਜੀ।
ਤੇ ਇਹਦੇ ਸੂਏ ਦੀ ਆਪਾਂ ਗੱਲ ਕਰੀਏ, ਸੂਆ
ਇਹ ਤੀਜਾ ਸੂਆ ਹੋਊ ਜੀ।
ਤੀਜਾ ਸੂਆ ਸੂਈ ਵੀ ਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿਹੜੇ ਸੀਮਨ ਦੀ ਕੱਟੀ ਹੈ?
ਕੱਟੀ ਕੋਹੀਨੂਰ ਦੀ ਜੀ।
ਕੋਹੀਨੂਰ ਦੀ।
ਹਾਂਜੀ।
ਦੁੱਧ ਸਹੀ ਕਿੰਨਾ ਕੁ ਤਿਆਰ ਹੈ ਇਸ ਵਕਤ?
ਦੁੱਧ ਸੋਲਾਂ ਲੀਟਰ ਤਿਆਰ ਆ ਜੀ ਹਲੇ।
ਜਿਵੇਂ ਹੁਣ ਲੇਵਾ ਦੀਂਦਾ ਨਹੀਂ, ਮੰਨਣਾ ਨਹੀਂ ਮੰਨਣਾ ਨਹੀਂ ਕਿਸੇ ਨੇ।
ਤਿੰਨ ਟਾਈਮ ਤਿੰਨ ਤਿੰਨ ਟਾਈਮ ਚਵਾ ਦਾਂਗੇ ਜੀ।
ਹਾਂਜੀ,
ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ,
ਤਿੰਨ ਟਾਈਮ ਚਾਰ ਟਾਈਮ ਚੋ ਕੇ ਸੋਲਾਂ ਲੀਟਰ ਤਿਆਰ ਹੈ ਕੋਹੀਨੂਰ ਦੀ ਕੱਟੀ, ਠੀਕ ਹੈ।
ਚੋ ਕੇ ਲੈ ਜਾਓ ਸ਼ੱਕਰੀ। ਹਾਂ, ਕੋਹੀਨੂਰ ਦੀ ਕੱਟੀ।
ਰੇਟ ਜਾਇਜ਼ ਜਾਇਜ਼ ਕੀ ਕਰਤਾ ਇਹਦਾ?
ਇੱਕ ਪਚਵੰਜਾ ਜੀ।
ਇੱਕ ਪਚਵੰਜਾ, ਥੋੜਾ ਘਣਾ ਮਾਣ ਤਾਣ ਹੋਊ।
ਜੈ ਜੀ, ਬਸ ਮਾਣ ਤਾਣ ਨਹੀਂ ਹੋਊਗਾ ਜੀ।
ਓਕੇ।
ਹਾਂਜੀ।
ਸੋ ਜੇਕਰ ਕਿਸੇ ਭਰਾ ਨੇ ਮਿੱਤਰੋ ਦੁੱਧ ਵਾਲੀ ਮੱਝ ਦੀ ਲੋੜ ਹੋਵੇ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ, ਕਿਉਂਕਿ ਕੱਟੀ ਵੀ ਮਗਰ ਚੰਗੇ ਸੀਮਨ ਦੀ ਹੈ ਤੇ ਦੁੱਧ ਵੀ ਬਾਈ ਕਹਿੰਦਾ ਵੀ ਜਿਹੜਾ ਸੋਲਾਂ ਲੀਟਰ ਤਿਆਰ ਹੈ। ਸਰੀਰ ਤੇ ਕੱਲੀ ਕੱਲੀ ਮਿੱਤਰੋ ਨਾੜ ਦੀਂਦੀ ਆ, ਪਿੰਡਾ ਇੰਨਾ ਪਤਲਾ। ਤੇ ਰੇਟ ਬਾਈ ਨੇ ਕਰਤਾ ਇੱਕ ਪਚਵੰਜਾ। ਇੱਕ ਪਚਵੰਜਾ 'ਚ ਥੋੜਾ ਘਣਾ ਮਾਣ ਤਾਣ ਹੀ ਹੋਣਾ। ਜੇ ਲੇਵਾ ਦੇਖ ਕੇ ਤਾਂ ਹਰ ਬੰਦੇ ਨੇ ਐ ਕਹਿਣਾ ਵੀ ਸਾਢੇ ਦਸ ਗਿਆਰਾਂ ਹੀ ਹੋਣਾ, ਪਰ ਦੋ ਤਿੰਨ ਟਾਈਮ ਮਿੱਤਰੋ ਆਪਦੀ ਤੁਸੀਂ ਤਸੱਲੀ ਵੀ ਕਰ ਸਕਦੇ ਹੋ। ਤੇ ਫੋਨ ਨੰਬਰ ਜੀ ਆਪਣਾ ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ, ਤੋਰਿਓ ਜੀ ਇੱਕ ਵਾਰੀ।
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ।
ਤੇ ਬਾਰਾਂ ਤੇਰਾਂ ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਹੈ, ਮਗਰ ਕੱਟੀ ਹੈ।
ਇਹ ਮੈਡਮ ਚੱਲੀ ਨਹੀਂ ਜੀ।
ਮੈਲਾ ਹਜੇ ਬਾਈ ਕਹਿੰਦਾ ਵੀ ਚੱਲੀ ਨਹੀਂ, ਕਿਉਂਕਿ ਮੈਲਾ ਪੰਦਰਾਂ ਦਿਨਾਂ ਤੋਂ ਚੱਲਦਾ। ਮੋੜ ਲਓ ਜੀ ਇੱਥੇ ਫਿਰ। ਕੱਦ ਕਾਠ ਵੀ ਫੁੱਲ ਹੈ ਤੇ ਬੇਲ ਵੀ ਫੁੱਲ ਹੈ। ਸਿੰਗ ਦਾ ਕੈਪ ਜ਼ਰੂਰ ਲਿਆ ਵਾ, ਉਹ ਆਪਾਂ ਹਰ ਚੀਜ਼ ਆਪਣਾ ਫਰਜ਼ ਬਣਦਾ ਦੱਸਣ ਦਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਪਿੰਡ ਹੈਗਾ ਜੀ ਗੋਬਿੰਦਪੁਰਾ, ਤਹਿਸੀਲ ਗੋਨਿਆਣਾ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।